ਲਓ ਵੀ ਮਿੱਤਰਾ, ਅੱਜ ਗੱਡੀ ਧਵਾਈ ਜਾਏਗੀ ਅੱਡਾ ਧਾਰੀਵਾਲ ਤੋਂ। ਉੱਥੇ ਹੈਗਾ ਇੱਕ ਬੰਦਾ ਗੱਡੀ ਧੋਂਦਾ ਆ। ਧੋ ਤੇ ਮੈਂ ਗੱਡੀ ਬਾਹਰੋਂ ਵੀ ਲੈਣਾ, ਘਰੋਂ ਵੀ ਲੈਣਾ ਆ, ਪਰ ਇਹ ਆ ਵੀ ਐਤਕੀਂ ਘਰੇ ਲੱਗੇ ਆ ਮਿਸਤਰੀ, ਤੇ ਮਿਸਤਰੀਆਂ ਦੇ ਚੱਕਰ ਦੇ ਵਿੱਚ ਬਾਹਰ ਇੱਕ ਲੱਗੀ ਆ ਤੂੜੀ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਬਰਾਂਡਾ ਸੀ ਉਹ ਗਿਆ ਸੀ ਇਦਾਂ ਡੈਮੇਜ ਹੋ, ਤੇ ਤੂੜੀ ਸਾਨੂੰ ਲਾਉਣੀ ਪਈ ਬਾਹਰ। ਤੇ ਜਦੋਂ ਘਰੇ ਗੱਡੀ ਮਿੱਤਰੋ ਧੋਈ ਦੀ ਆ ਨਾ, ਫਿਰ ਹੋ ਜਾਂਦਾ ਚਿੱਕੜ। ਤੇ ਜਦੋਂ ਦਾ ਮੈਂ ਆਇਆ ਵਾਂ ਤੇ ਗੱਡੀ ਆਪਾਂ ਦਿੱਤੀ ਨਹੀਂ ਆ ਧੋ। ਅੱਜ ਪਹਿਲੀ ਵਾਰੀ ਧਵਾ ਕੇ ਤੇ ਬਾਅਦ 'ਚ ਪੱਕੀ ਧਵਾ ਕੇ ਫਿਰ ਲਾ ਜਾਣੀ ਆ 2-3 ਮਹੀਨਿਆਂ ਵਾਸਤੇ। ਫਿਰ ਆਣ ਕੇ ਕੱਢਾਂਗੇ ਰਾਣੀ ਸੁੰਦਰਾ। ਰਾਣੀ ਸੁੰਦਰਾ ਨੂੰ ਆਣ ਕੇ ਫਿਰ ਹੱਥ ਫੇਰਾਂਗੇ ਛਿੰਦੀ ਨੂੰ। ਇਹ ਆਪਣੀ ਰਾਣੀ ਸੁੰਦਰਾ ਤੇ ਇਹਨੂੰ ਇੱਕ ਕਹਿੰਦੇ ਆ, ਮੈਂ ਕਹਿੰਦਾ ਨਾ ਸਿੰਧੀ, ਛਿੰਦੀ ਗਜਾਈ ਏ ਸਿੰਧੀ। ਵਾਹਿਗੁਰੂ ਵਾਹਿਗੁਰੂ ਸਤਨਾਮ। ਚਲੋ ਮਿੱਤਰੋ, ਤੁਹਾਨੂੰ ਮਿਲਦੇ ਆ ਜਾ ਕੇ ਵਾਸ਼ਿੰਗ ਸਟੇਸ਼ਨ ਤੇ। Okay, carry on. Hello ਜੀ, ਸਤਿ ਸ਼੍ਰੀ ਅਕਾਲ, welcome to my YouTube channel. ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ, ਚੜ੍ਹਦੀ ਕਲਾ। ਤੇ ਚਲੋ ਮਿਲਦੇ ਆਂ ਆਪਾਂ ਵਾਸ਼ਿੰਗ ਸਟੇਸ਼ਨ ਤੇ ਜਾ ਕੇ। ਸਤਿ ਸ਼੍ਰੀ ਅਕਾਲ। ਸਟਾਫੀ ਆਪਾਂ ਲਾਤੀ ਆ ਧੋਣੇ, ਤੇ ਜਦੋਂ ਵੀ ਧੁੱਪ ਗਈ ਤੇ ਫਿਰ ਤੁਹਾਨੂੰ ਲਾਸਟ ਲੁੱਕ ਵਿਖਾਵਾਂਗੇ। ਆਹ ਲੋ ਕਿੰਨੀ ਗੰਦੀ ਆ, ਠੀਕ ਆ। ਲਓ ਵੀ ਮਿੱਤਰੋ, ਗੱਡੀ ਸਵੇਰ ਦੀ ਨਹਾਈ ਜਾ ਰਹੀ ਆ, ਨਹਾਈ ਜਾ ਰਹੀ ਆ ਤੇ ਅਜੇ ਵੀ ਨਹਾਈ ਜਾ ਰਹੀ ਆ। ਤੇ ਮੁੰਡਾ ਬਹੁਤ ਮਿਹਨਤ ਔਰ ਸ਼ਿੱਦਤ ਦੇ ਨਾਲ ਜਿਹੜੀ ਗੱਡੀ ਦੀ ਵਾਸ਼ਿੰਗ ਕਰ ਰਿਹਾ। ਅਜੇ ਤੱਕ ਜਿਹੜੀ ਗੱਡੀ ਮੈਂ ਘਰੇ ਵੀ ਲਿਆਣ ਕੇ ਖਿਲਾਰਤੀ ਆ ਤੇ ਸ਼ਾਈਨਿੰਗ ਪੂਰੀ ਕਰ ਰਹੀ ਆ। ਤੇ ਗਲਤੀ ਨਹੀਂ ਕਦੇ ਵੀ ਕਰਨੀ ਚਾਹੀਦੀ ਮੇਰੇ ਅਕੋਰਡਿੰਗ ਵੀ ਜਿਹੜੀ ਗੱਡੀ ਆ, ਕਾਲੀ ਬਲੈਕ ਗੱਡੀ ਆ ਨਾ, ਉਹਨੂੰ ਤੁਸੀਂ ਧੋ ਧਾ ਕੇ ਸਾਫ਼ ਸੂਫ ਹੀ ਰੱਖਿਆ ਕਰੋ। ਜਦੋਂ ਕਿ ਇਹਦੇ 'ਤੇ ਮਿੱਟੀ ਜੰਮ ਜਾਂਦੀ ਆ ਨਾ, ਤੇ ਜਿਹੜੇ ਮਤਲਬ ਜਿੱਥੇ ਤੁਸੀਂ ਜਾ ਕੇ ਗੱਡੀ ਖਿਲਾਰਦੇ ਜਾਂ ਰਿਸ਼ਤੇਦਾਰੀ 'ਚ ਜਾ ਕੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਹੁੰਦੇ ਜਾਂ ਗਲੀ ਦੇ ਛੋਟੇ ਬੱਚੇ ਹੁੰਦੇ ਨਾ, ਉਹ ਬੀਟਾ ਫੜ ਕੇ ਇੱਥੇ ਫੇਰਨਾ ਸ਼ੁਰੂ ਕਰ ਦਿੰਦੇ, ਕਿਉਂਕਿ ਇੱਥੇ ਐਂ ਲੱਗਦਾ ਜਿੱਦਾਂ ਬਲੈਕ ਬੋਰਡ ਹੁੰਦਾ ਆ।
ਤਾਂ ਕਰਕੇ ਇਹ ਗੁਜ਼ਾਰਿਸ਼ ਆ, ਜਿਨ੍ਹਾਂ ਜਿਨ੍ਹਾਂ ਵੀਰਾਂ ਭਰਾਵਾਂ ਕੋਲ ਗੱਡੀ ਬਲੈਕ ਆ, ਉਹ ਮੇਨਟੇਨੈਂਸ ਭਰਾਵਾ ਰੱਖਿਆ ਕਰੋ, ਨਹੀਂ ਤੇ ਬਾਅਦ ਜਦੋਂ ਝਰੀਟ ਪੈ ਜੀ ਫਿਰ ਬੜਾ ਦੁੱਖ ਲੱਗਦਾ ਜੇ। ਹੁਣ ਦੂਰੋਂ ਤਾਂ ਨਹੀਂ ਇਹ ਚੀਜ਼ ਦਾ ਪਤਾ ਲੱਗਦਾ, ਪਰ ਜਦੋਂ ਨੇੜੇ ਜਾਈਦਾ ਨਾ ਪਤਾ ਲੱਗ ਜਾਂਦਾ ਆ ਵੀ ਬੱਚਿਆਂ ਨੇ ਇੱਥੇ ਹੱਥ ਫੇਰੇ ਆ, ਕਿਉਂਕਿ ਉਹ ਆਪਣਾ ਲਿਖਦੇ ਆ, ਨਾਂ ਨੰਬਰ ਲਿਖਦੇ ਆ ਤੇ ਆਪਣਾ ਜੋ ਵੀ ਆ, ਤੇ ਪਰ ਬਾਅਦ 'ਚ ਜਿਹਦੀ ਹੁੰਦੀ ਗੱਡੀ ਉਹਨੂੰ ਦੁੱਖ ਹੁੰਦਾ ਇਸ ਚੀਜ਼ ਦਾ। ਮੇਰਾ ਵੀਰ ਇੱਦਾਂ ਨਾ ਕਰਿਆ ਕਰੋ, ਤੁਹਾਡੇ ਅੱਗੇ ਨਿਮਰਤਾ ਸਹਿਤ ਬੇਨਤੀ ਆ ਤੇ ਬੇਨਤੀ ਨੂੰ ਕਰਨਾ ਪ੍ਰਵਾਨ। ਸਤਿ ਸ਼੍ਰੀ ਅਕਾਲ।
ਆ ਜਾਓ।
ਇਹ ਆ ਮਿੱਤਰੋ ਆਪਣੀ ਗੱਡੀ ਦੀ ਫਰੰਟ ਲੁੱਕ। ਇਹ ਆ ਮੁੰਡਿਆਂ ਨੇ ਕਹਿੰਦੇ ਚੱਕ ਲਿਆ ਆ ਕੱਪੜਾ, ਕੱਪੜਾ ਨਹੀਂ, ਸੌਰੀ ਸੌਰੀ, ਇਹ ਹੈਗਾ ਜੇ ਝੱਗੋ ਝੱਗ ਕਰੇਗਾ, ਝੱਗੋ ਝੱਗ ਕਰਕੇ ਰਾਣੀ ਸੁੰਦਰਾ ਨੂੰ ਸ਼ਿੰਗਾਰ ਦੇਗਾ।
ਵੀਲਾਂ ਵੂਲਾਂ ਚ ਆ ਮਾਰਦੀ ਮੇਰਾ ਵੀਰ।
ਇਹਦੇ ਨਾਲ ਕੀ ਹੋਣਾ ਆ ਵੀ ਜਿਹੜੀ ਇਹਦੇ ਵਿੱਚ ਮਿੱਟੀ ਆ, ਰੇਬਿਆ, ਜੋ ਕੁਛ ਵੀ ਜੰਮਿਆ ਵਾ, ਉਹਨੇ ਫੰਗਸ ਨੂੰ ਕੀ ਆ ਹਟਾਉਣਾ ਆ ਤੇ ਫਿਰ ਸ਼ਾਈਨ ਕਰਨੀ। ਇਹਦੇ ਤੋਂ ਬਾਅਦ ਵੱਜੇਗਾ ਪਾਣੀ ਪ੍ਰੈਸ਼ਰ ਨਾਲ ਤੇ ਸਾਰੀ ਮਿੱਟੀ ਲੱਥ ਕੇ ਥੱਲੇ ਤੇ ਫਿਰ ਚਕਾ ਝੱਕ ਚਕਾ ਚੌਂਦ ਹੋ ਜਾਏਗਾ। ਅੱਗੇ ਤੁਹਾਨੂੰ ਮਿੱਤਰੋ ਵਿਖਾਉਂਦੇ ਆ ਇਹਦੀ ਬੈਕ ਲੁੱਕ। ਬੈਕ ਲੁੱਕ ਤੋਂ ਗੱਡੀ ਲੱਗਦੀ ਪੂਰੀ ਕਹਿੰਦੇ ਕਾਪੀ ਦੇ ਆਪਾਂ ਕਹਿਣਾ ਨਹੀਂ, ਤੁਹਾਨੂੰ ਹੀ ਆਪ ਹੀ ਜਾਣਦੇ ਹੋ ਪਿੱਛੋਂ ਕਿੱਦਾਂ ਦੀ ਲੱਗਦੀ ਆ ਗੱਡੀ। ਗੱਡੀ ਪਿੱਛੋਂ ਚਕਾਈ ਆ ਚੋਬਰ ਨੇ ਕਹਿੰਦੇ ਕਾਫੀ। ਇੱਕ ਪਹਿਲਾਂ ਇਹਦੇ ਨਾਲ ਉਹ ਪਵਾਇਆ ਸੀ, ਕਿਉਂਕਿ ਗੱਡੀ ਦੇ ਜਿਹੜੇ ਟਾਇਰ ਸੀ ਉਹ ਪਿਛਲੇ ਬੰਪਰ ਆ ਉਹਦੇ ਵਿੱਚ ਵੜ ਕੇ ਤੇ ਫੱਟੀ ਨੂੰ ਖਰਾਬ ਕਰਦੇ। ਫਿਰ ਇੱਕ ਪਹਿਲਾਂ ਜੈਕ ਜਿਹਾ ਰਖਾਇਆ, ਫਿਰ ਦੋ ਰਖਾਏ, ਤਾਂ ਕਰਕੇ ਗੱਡੀ ਕੀ ਆ ਉੱਚੀ ਹੋ ਗਈ ਏ।
ਸ਼ੈਂਪੂ ਘੱਟ ਆ। ਅੱਗੇ ਤਾਂ ਵਾਹ ਪੀਪੀ ਜੀ ਲਿਆਉਂਦੇ ਹੁੰਦੇ ਸੀ।
ਲਓ ਵੀ ਚੋਬਰ ਨੇ ਹੁਣ ਸ਼ੈਂਪੂ ਕਹਿ ਕਹਿ ਕੇ ਮਰਾਇਆ ਵਾ, ਮੁੰਡਾ ਹੀ ਨਵਾਂ, ਪਰ ਫਿਰ ਵੀ ਕੋਈ ਵੀ ਕੰਮ ਕਰਨਾ ਵਾ ਉੱਤੇ ਚੜ੍ਹ ਕੇ ਪੈਰਵਾਈ ਕਰਾ ਕੇ ਫਿਰ ਕਰਨਾ ਚਾਹੀਦਾ। ਜਦੋਂ ਆਪਾਂ ਅੱਖੋਂ ਪਰੋਖੇ ਹੋਏ ਨੇ ਨਾ ਵੀ ਚੱਲ ਕੋਈ ਨਹੀਂ ਗੱਡੀ ਧੁੱਪ ਰਹੀ ਆ, ਫਿਰ ਝਰੀਟ ਵੀ ਵੱਜ ਜਾਂਦੀ ਆ, ਅਗਲਾ ਬੰਦਾ ਕਾਹਲੀ ਕਾਹਲੀ ਦੇ ਵਿੱਚ ਬੜਾ ਕੁਛ ਕਰ ਜਾਂਦਾ ਹੈ ਨਾ। ਅਤੇ ਇਹ ਕਰਕੇ ਆਪਣੇ ਨੇੜੇ ਖਲੋ ਕੇ, ਲਾਗੇ ਖਲੋ ਕੇ ਗੱਡੀ ਧੋਇਆ ਕਰੋ। ਲੈ ਵੀ ਚੋਬਰ ਨੇ ਟਾਇਰ ਵੀ ਚਮਕਾ ਤੇ ਕਹਿੰਦਾ ਵੀਰ ਪਾਲਸ਼ ਮਾਰਦਾ, ਮੈਂ ਕਿਹਾ ਮਾਰ ਦੇ ਭਰਾਵਾ।